ਸਿੱਖਿਆ ਮੰਤਰੀ ਓਪੀ ਸੋਨੀ ਨੇ ਜਲੰਧਰ ਵਿੱਚ ਇੱਕ ਮੀਟਿੰਗ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਿੱਜੀ ਸਕੂਲਾਂ ਦੀ ਤੁਲਨਾ ਪੰਜ ਤਾਰਾ ਹੋਟਲ ਅਤੇ ਸਰਕਾਰੀ ਸਕੂਲਾਂ ਦੀ ਤੁਲਨਾ ਢਾਬਿਆਂ ਨਾਲ ਕੀਤੀ ਹੈ। ਸਿੱਖਿਆ ਮੰਤਰੀ ਦੁਆਰਾ ਅਜਿਹਾ ਬਿਆਨ ਦੇਣਾ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਸਿੱਖਿਆ ਪ੍ਰਣਾਲੀ ਦਾ ਮਜ਼ਾਕ ਉਡਾਉਣਾ ਹੈ।
ਬਹੁਤ ਕੁਝ ਹੋ ਰਿਹਾ। ਅਸੀਂ ਪ੍ਰਾਈਵੇਟ ਦਾ ਸੋਚ ਰਹੇ ਸੋਚ ਰਹੇ ਹਾਂ। ਹੁਣ ਸਾਨੂੰ ਵੀ ਕੰਪਲੇਂਟਸ ਆਉਂਦੀਆਂ ਜੀ, ਛੇ ਹਜ਼ਾਰ ਫੀਸ ਲੈਂਦੇ, ਪੰਜ ਹਜ਼ਾਰ ਫੀਸ ਲੈਂਦੇ ਨੇ ਪ੍ਰਾਈਵੇਟ ਸਕੂਲਾਂ ਵਾਲੇ, ਪਰ ਵੇਖਣਾ ਇਹ ਵੀ ਆ। ਹੁਣ ਮੈਂ ਇੱਕ ਆਫ the record ਗੱਲ ਕਰਨਾ। ਹੁਣ ਰੋਟੀ ਢਾਬੇ ਤੋਂ ਵੀ ਮਿਲ ਜਾਂਦੀ ਆ, ਰੋਟੀ ਲੋਕ ਫਾਈਵ ਸਟਾਰ ਹੋਟਲ ਤੋਂ ਵੀ ਖਾ ਲੈਂਦੇ, ਕਿੰਨਾ ਡਿਫਰੈਂਸ ਹੁੰਦਾ ਉਹਦਾ? ਢਾਬੇ ਤੋਂ ਜਿਹੜੀ ਆ ਉਹ ਵੀਹ ਰੁਪਏ, ਦਸ ਰੁਪਏ ਦੀ ਚਾਹ ਮਿਲ ਜਾਂਦੀ ਆ। ਫਾਈਵ ਸਟਾਰ ਹੋਟਲ 'ਚ ਲੋਕ ਜਾਂਦੇ ਨੇ, ਪਰ ਕਦੀ ਫਾਈਵ ਸਟਾਰ ਹੋਟਲ ਵਾਲੇ ਗਏ ਨਹੀਂ ਪਿੱਛੇ ਜਾ ਕੇ ਕਸਟਮਰ ਦੇ ਵੀ ਸਾਡੇ ਹੋਟਲ ਆਓ ਤੁਸੀਂ। ਸੋ ਇਸ ਕਰਕੇ ਥੋੜਾ ਜਿਹਾ ਫਰਕ ਤੇ ਪੈਂਦਾ ਹੈ।
ਢਾਬਾ ਔਰ ਸਕੂਲ ਔਰ ਐਜੂਕੇਸ਼ਨ।
ਵੇਖੋ, ਸਿਸਟਮ ਹੈ, ਵੇਖੋ, ਸਿਸਟਮ ਸਾਰਾ ਹੀ ਸੇਮ ਆ। ਹੁਣ ਬੱਚੇ, ਜਿੰਨਾ ਲੋਕਾਂ ਕੋਲ ਪੈਸੇ ਨੇ, ਤੁਸੀਂ ਇੱਥੇ ਤੇ ਪੰਜ ਛੇ ਹਜ਼ਾਰ ਫੀਸ ਹੈ, ਲੋਕ ਲੱਖ ਲੱਖ ਰੁਪਈਆ ਵੀ ਮਹੀਨਾ ਦੇ ਰਹੇ ਨੇ। ਤੁਸੀਂ ਆ ਦੂਨ ਸਕੂਲ ਚਲ ਜਾਓ, ਤੁਸੀਂ ਹੋਰ ਕੋਈ ਕਨਵੈਂਟ ਸਕੂਲ ਚਲ ਜਾਓ, ਫਿਰ ਕਿਹਨੂੰ ਕਿਹਨੂੰ ਆਪਾਂ ਰੋਕ, ਸਰਕਾਰਾਂ ਰੋਕਣੀਆਂ?
ਸਰ, ਜ਼ਰੂਰੀ ਹੈ ਐਜੂਕੇਸ਼ਨ ਹੈ, ਹੈਲਥ, ਜਿਹੜੀ ਕਿ ਸਰਕਾਰ ਜਿਹੜੀ ਆ ਹਰ ਬੰਦੇ ਨੂੰ ਪ੍ਰੋਵਾਈਡ ਕਰਦੀ।
ਤੁਸੀਂ ਵੇਖੋ, ਜਿੱਥੋਂ ਤੱਕ ਸਰਕਾਰੀ ਸਕੂਲ ਨੇ ਸਾਡੇ, ਅਸੀਂ ਹੁਣ ਸਮਾਰਟ ਕਲਾਸਿਸ ਬਣਾ ਰਹੇ ਹਾਂ ਨਾ ਬੱਚਿਆਂ ਵਾਸਤੇ। ਬੱਚੇ ਜਿਹੜੇ ਨੇ ਹੁਣ ਸਰਕਾਰੀ ਸਕੂਲਾਂ ਚ ਆਉਣ, ਪੇਰੈਂਟ ਸਾਡੇ ਸਕੂਲਾਂ 'ਚ ਭੇਜ ਦੇਣ, ਬਿਲਕੁਲ ਫੀਸ ਮਾਫ ਆ ਬਿਲਕੁਲ। ਅਸੀਂ ਵੀ ਸਰਕਾਰੀ ਸਕੂਲਾਂ ਦੇ ਪੜ੍ਹੇ ਆ ਨਾ। ਤੁਸੀਂ ਜਿਹੜੀ ਗੱਲ ਕੀਤੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਜਿੱਥੋਂ ਤੱਕ ਸਵਾਲ ਆ, ਸਰਕਾਰੀ ਸਕੂਲਾਂ 'ਚ ਜੇ ਫੈਸਿਲਿਟੀਜ਼ ਮਿਲ ਜਾਏਗੀ, ਸਾਡੀਆਂ ਬੁੱਕਸ ਵੀ ਫ੍ਰੀ ਨੇ, ਸਾਡੀਆਂ ਫੀਸਾਂ ਵੀ ਫ੍ਰੀ ਨੇ।
मोस्टली जो स्मार्ट स्कूल्स, अगर आप you know बात करते हैं कि स्मार्ट स्कूल डेवलप करने हैं, उसके लिए मोस्टली सारे स्कूल्स या तो एन आर आई फंडिंग पे डिपेंडेंट है या तो खुद पैसे खर्च कर रहे हैं।
ना, हम क्यों नहीं मिल रही?
गवर्नमेंट से फैसिलिटीज नहीं मिल
हम मैंने बोला, हम एक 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 मिनट, मैंने पहले आपको बोला है, हम एक हजार करोड़ रुपया खर्च कर रहे हैं इस साल स्कूलों में, बच्चों के लिए कर रहे हैं ना। नौ हजार करोड़ रुपया पर ईयर हम सैलरी दे रहे हैं स्टाफ को।